ਸੁਣ ਪਾਂਡੇ ਕਿਆ ਲਿਖੋ ਜੰਜਾਲਾ, ਸੁਣ ਪਾਂਡੇ ਕਿਆ ਲਿਖੋ ਜੰਜਾਲਾ, ਲਿਖ ਰਾਮ ਨਾਮ ਗੁਰਮੁਖ ਗੋਪਾਲਾ। waheguru. ਪਾਂਧਾ ਪੜਿਆ ਆਖੀਐ, ਵਿਦਿਆ ਵਿਚਰੈ ਸਹਿਜ ਸੁਭਾਏ। ਵਿਦਿਆ ਸੋਧੈ ਤਤ ਲਹੈ, ਰਾਮ ਨਾਮ ਲਿਵ ਲਾਏ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੁਆਰਾ ਇਹ ਉਚਾਰੀ ਹੋਈ ਬਾਣੀ ਓੰਕਾਰ, ਜਿਸ ਦੇ ਵਿੱਚ ਸਤਿਗੁਰੂ ਜੀ ਰਹਾਉ ਦੀ ਪੰਕਤੀਆਂ ਦੇ ਵਿੱਚ, ਕਿਉਂਕਿ ਸਾਰੀ ਬਾਣੀ ਦੇ ਵਿੱਚ ਚੁਰੰਜਾ ਪੌੜੀਆਂ ਹਨ ਅਤੇ ਇੱਕ ਹੀ ਰਹਾਉ ਦੀ ਪੰਕਤੀਆਂ ਹਨ। ਉਹ ਰਹਾਉ ਦੀ ਪੰਕਤੀ ਕੀ ਹੈ? ਸੁਣ ਪਾਂਡੇ ਕਿਆ ਲਿਖੋ ਜੰਜਾਲਾ, ਲਿਖ ਰਾਮ ਨਾਮ ਗੁਰਮੁਖ ਗੋਪਾਲਾ। ਹੇ ਪਾਂਡੇ, ਕੀ ਤੂੰ ਦੁਨਿਆਵੀ ਪੜ੍ਹਾਈਆਂ ਦੇ ਵਿੱਚ ਪਿਆ ਹੋਇਆ ਹੈ? ਇਹਨਾਂ ਵਿਦਿਆਰਥੀਆਂ ਨੂੰ, ਆਪਣੇ ਚਾਟੜਿਆਂ ਨੂੰ ਦੁਨਿਆਵੀ ਪੜ੍ਹਾਈ ਦੇ ਨਾਲ ਜੋੜ ਕੇ ਉਸ ਪਰਮਾਤਮਾ ਦੇ ਨਾਲ ਨਹੀਂ ਜੋੜਦਾ। ਸੁਣ ਪਾਂਡੇ ਕਿਆ ਲਿਖੋ ਜੰਜਾਲਾ, ਲਿਖ ਰਾਮ ਨਾਮ ਗੁਰਮੁਖ ਗੋਪਾਲਾ। ਗੁਰੂ ਦੀ ਸ਼ਰਨ ਦੇ ਵਿੱਚ ਪੈ ਕੇ ਰਾਮ ਦਾ ਨਾਮ, ਗੋਪਾਲ ਦਾ ਨਾਮ, ਉਹ ਇਹਨਾਂ ਇਹਨਾਂ ਚਾਟੜਿਆਂ ਨੂੰ, ਇਹਨਾਂ ਵਿਦਿਆਰਥੀਆਂ ਨੂੰ ਲਿਖਾ, ਜਿਹਦੇ ਨਾਲ ਇਹਨਾਂ ਦੀ ਜ਼ਿੰਦਗੀ ਤਰ ਸਕੇਗੀ ਅਤੇ ਜੋ ਪੜ੍ਹਾਉਣ ਵਾਲਾ ਹੈ, ਪਾਂਧਾ ਹੈ, ਉਹ ਵੀ ਇਸ ਸੰਸਾਰ ਤੋਂ ਤਰ ਜਾਵੇਗਾ। ਤੋ ਸਤਿਗੁਰੂ ਜੀ ਅੱਜ ਤਰਵੰਜਾਵੀਂ ਅਤੇ ਚੁਰੰਜਾਵੀਂ ਪੌੜੀ ਆਓ ਵਿਚਾਰ ਕਰਦੇ ਹਾਂ। ਸਤਿਗੁਰੂ ਸਾਨੂੰ ਕੀ ਉਪਦੇਸ਼ ਕਰ ਰਹੇ ਹਨ? ਪਾਂਧਾ ਪੜਿਆ ਆਖੀਐ, ਵਿਦਿਆ ਵਿਚਰੈ ਸਹਿਜ ਸੁਭਾਏ। ਸਤਿਗੁਰੂ ਜੀ ਉਪਦੇਸ਼ ਕਰਦੇ ਹੋਏ ਕਹਿ ਰਹੇ ਹਨ ਕਿ ਪਾਂਧਾ ਜੋ ਹੈ ਉਹ ਪੜ੍ਹਿਆ ਹੋਇਆ ਉਹੀ ਕਿਹਾ ਜਾ ਸਕਦਾ ਹੈ, ਉਹ ਉਸ ਨੂੰ ਹੀ ਵਿਦਵਾਨ ਕਿਹਾ ਜਾ ਸਕਦਾ ਹੈ। ਵਿਦਿਆ ਵਿਚਰੈ ਸਹਿਜ ਸੁਭਾਏ, ਜੋ ਵਿਦਿਆ ਰਾਹੀਂ ਇਸ ਜੀਵਨ ਦੇ ਵਿੱਚ, ਇਸ ਸੰਸਾਰ ਦੇ ਵਿੱਚ ਰਹਿੰਦਿਆਂ ਹੋਇਆਂ ਸਹਿਜ ਸੁਭਾਅ ਵਿਚਰਦਾ ਹੈ, ਵਿਚਰੈ ਵਿਚਰਦਾ ਹੈ, ਉਸ ਨੂੰ ਹੀ ਵਿਦਵਾਨ ਪੰਡਤ ਕਿਹਾ ਜਾ ਸਕਦਾ ਹੈ। ਜੋ ਇਸ ਸੰਸਾਰ ਦੇ ਵਿੱਚ ਰਹਿੰਦਾ ਹੋਇਆ ਸਹਿਜ ਸੁਭਾਏ ਵਿਚਰਦਾ ਹੈ, ਤਾਂ ਸ਼ਾਂਤੀ ਦੇ ਨਾਲ ਇਸ ਸੰਸਾਰ ਦੇ ਵਿੱਚ ਵਿਚਰਦਾ ਹੈ। ਵਿਦਿਆ ਸੋਧੈ ਤਤ ਲਹੈ, ਰਾਮ ਨਾਮ ਲਿਵ ਲਾਏ। ਉਸ ਬੰਦੇ ਨੂੰ ਹੀ ਪੜ੍ਹਿਆ ਹੋਇਆ ਜਾਂ ਵਿਦਵਾਨ ਆਖਿਆ ਜਾ ਸਕਦਾ ਹੈ ਜੋ ਵਿਦਿਆ ਸੋਧੈ, ਵਿਦਿਆ ਦੇ ਰਾਹੀਂ ਆਪਣੇ ਆਪ ਨੂੰ ਸੋਧੈ, ਆਪਣੇ ਆਪ ਦੀ ਵਿਚਾਰ ਕਰੈ ਕਿ ਮੇਰਾ ਮੂਲ ਕੀ ਹੈ, ਮੈਂ ਇਸ ਸੰਸਾਰ ਦੇ ਵਿੱਚ ਕਿਉਂ ਆਇਆ ਹਾਂ, ਮੈਨੂੰ ਕਿਸ ਨੇ ਭੇਜਿਆ ਹੈ, ਮੇਰਾ ਮਕਸਦ ਕੀ ਹੈ। ਇਸ ਤਰ੍ਹਾਂ ਉਹ ਵਿਦਿਆ ਰਾਹੀਂ ਇਹ ਵਿਚਾਰ ਕਰੇ। ਵਿਦਿਆ ਸੋਧੈ ਤਤ ਲਹੈ, ਰਾਮ ਨਾਮ ਲਿਵ ਲਾਏ। ਅਤੇ ਉਹ ਪਾਂਧਾ ਉਹੀ ਵਿਦਵਾਨ ਆਖਿਆ ਜਾ ਸਕਦਾ ਹੈ, ਪੜ੍ਹਿਆ ਹੋਇਆ ਆਖਿਆ ਜਾ ਸਕਦਾ ਹੈ, ਜੋ ਰਾਮ ਦੇ ਨਾਮ ਦੇ ਨਾਲ ਲਿਵ ਲਾ ਕੇ ਤਤ ਲਹੇ। ਤਤ ਇਹ ਜੋ ਜ਼ਿੰਦਗੀ ਦਾ ਅਸਲ ਮਕਸਦ ਹੈ ਉਸ ਨੂੰ ਸਮਝੇ, ਉਸ ਪੰਡਤ ਨੂੰ ਵਿਦਵਾਨ ਜਾਂ ਪੜ੍ਹਿਆ ਹੋਇਆ ਆਖਿਆ ਜਾ ਸਕਦਾ ਹੈ ਜੋ ਆਪਣੇ ਆਪ ਦੀ ਵਿਚਾਰ ਕਰੇ ਅਤੇ ਪਰਮਾਤਮਾ ਦੇ ਨਾਮ ਦੇ ਨਾਲ ਲਿਵ ਲਾ ਕੇ ਇਸ ਜਨਮ ਦਾ ਮਨੋਰਥ ਕੀ ਹੈ, ਤਤ ਕੀ ਹੈ, ਉਸ ਨੂੰ ਸਮਝੇ। ਤਤ ਤਾਂ ਸਾਨੂੰ ਸਤਿਗੁਰੂ ਜੀ ਨੇ ਸਮਝਾਇਆ ਹੈ, ਪ੍ਰਾਣੀ ਤੂੰ ਆਇਆ ਲਾਹਾ ਲੈਣ, ਇਹ ਲਾਹਾ ਲੈਣਾ ਹੀ ਤਤ ਹੈ। ਲੱਗਾ ਕਿਤ ਕੁਪੱਕੜੇ ਸਭ ਮੁੱਕਦੀ ਚੱਲੀ ਰੈਣ। ਇਹ ਸਾਰੀ ਜ਼ਿੰਦਗੀ ਇਹਨਾਂ ਕੁਪੱਕੜਿਆਂ, ਇਹਨਾਂ ਜੰਜਾਲਾਂ ਦੇ ਵਿੱਚ ਪੈ ਕੇ ਹੀ ਨਿਕਲਦੀ ਜਾ ਰਹੀ ਹੈ। ਫਿਰ ਤੂੰ ਲਾਹਾ ਨਹੀਂ ਖੱਟ ਰਿਹਾ, ਉਸ ਪਰਮਾਤਮਾ ਦੇ ਨਾਮ ਦਾ ਲਾਹਾ ਖੱਟਣਾ ਹੀ ਤੇਰਾ ਇਸ ਜਨਮ ਦੇ ਵਿੱਚ ਆਉਣ ਦਾ ਮਕਸਦ ਸੀ। ਮਨ ਮੁਖ ਵਿਦਿਆ ਬਿਕਰਦਾ, ਬਿਖ ਖੱਟੈ ਬਿਖ ਖਾਏ। ਇੱਕ ਪਾਸੇ ਤਾਂ ਉਹ ਪੜ੍ਹਿਆ ਹੋਇਆ ਪਾਂਧਾ ਪੰਡਤ ਵਿਦਵਾਨ ਹੈ, ਪਰ ਦੂਜੇ ਪਾਸੇ ਮਨਮੁਖ ਹੈ। ਪਾਂਡਾ ਜੋ ਹੈ ਉਹ ਤਾਂ ਵਿਦਿਆ ਦੇ ਰਾਹੀਂ ਆਪਣੇ ਆਪ ਨੂੰ ਸਮਝਦਾ ਹੈ ਕਿ ਆਪਣੇ ਆਪ ਬਾਰੇ ਵਿਚਾਰ ਕਰਦਾ ਹੈ ਅਤੇ ਜੀਵਨ ਦੇ ਵਿੱਚ ਸਹਿਜ ਸੁਭਾਅ ਵਿਚਰਦਾ ਹੈ ਅਤੇ ਰਾਮ ਦੇ ਨਾਮ ਦੇ ਨਾਲ ਲਿਵ ਲਾ ਕੇ ਇਸ ਜਨਮ ਦਾ ਮਨੋਰਥ ਸਮਝਦਾ ਹੈ। ਪਰ ਦੂਸਰੇ ਪਾਸੇ ਜੋ ਮਨਮੁਖ ਹੈ, ਮਨਮੁਖ ਵਿਦਿਆ ਬਿਕਰਦਾ, ਉਹ ਮਨਮੁਖ ਇਸ ਵਿਦਿਆ ਨੂੰ ਲੈ ਕੇ ਸਿਰਫ ਉਸ ਨੂੰ ਵੇਚਦਾ ਹੀ ਹੈ। ਉਸ ਨੂੰ ਵੇਚਦਾ ਇਸ ਕਰਕੇ ਹੈ, ਬਿਖ ਖੱਟੈ ਬਿਖ ਖਾਏ, ਅਤੇ ਵੇਚ ਕੇ ਬਿਖ ਜ਼ਹਿਰ ਹੀ ਦੁਨੀਆ ਦਾ ਖੱਟਦਾ ਹੈ ਅਤੇ ਜ਼ਹਿਰ ਹੀ ਖਾਂਦਾ ਹੈ। ਉਹ ਇਸ ਵਿਦਿਆ ਰਾਹੀਂ ਆਪਣੇ ਆਪ ਦੀ ਵਿਚਾਰ ਨਹੀਂ ਕਰਦਾ, ਇਸ ਵਿਦਿਆ ਰਾਹੀਂ ਉਸ ਰਾਮ ਦੇ ਨਾਮ ਦੇ ਨਾਲ ਨਹੀਂ ਜੁੜਦਾ ਅਤੇ ਉਹ ਜਨਮ ਦੀ ਅਸਲੀਅਤ ਨੂੰ ਨਹੀਂ ਸਮਝਦਾ, ਪਰ ਉਹ ਇਹ ਵਿਦਿਆ ਲੈ ਕੇ ਇਸ ਵਿਦਿਆ ਨੂੰ ਸਿਰਫ ਵੇਚਦਾ ਹੀ ਹੈ ਅਤੇ ਵੇਚ ਕੇ ਇਹ ਮਾਇਆ ਕਮਾਉਂਦਾ ਹੈ। ਇਹ ਮਾਇਆ ਇੱਕ ਜ਼ਹਿਰ ਹੈ ਅਤੇ ਬਿਖ ਖਾਏ ਅਤੇ ਬਿਖ ਹੀ ਖਾਂਦਾ ਹੈ। ਮੂਰਖ ਸ਼ਬਦ ਨਾ ਚੀਨਈ, ਸੂਝ ਬੂਝ ਨਾ ਕਾਏ। ਇਹ ਜੋ ਮਨਮੁਖ ਹੈ, ਇਹ ਮੂਰਖ ਹੈ, ਇਹ ਸਤਿਗੁਰੂ ਦਾ ਬਖਸ਼ਿਆ ਹੋਇਆ ਸ਼ਬਦ ਜੋ ਹੈ ਉਸ ਨੂੰ ਨਹੀਂ ਪਛਾਣਦਾ, ਚੀਨੀ ਪਛਾਣਦਾ। ਮੂਰਖ ਸ਼ਬਦ ਨਾ ਚੀਨਈ, ਸੂਝ ਬੂਝ ਨਾ ਕਾਏ। ਇਸ ਮੂਰਖ ਨੂੰ, ਇਸ ਮਨਮੁਖ ਨੂੰ ਇਸ ਸਤਿਗੁਰੂ ਦੀ ਸ਼ਬਦ ਦੀ ਰਤਾ ਭਰ ਵੀ ਸੂਝ ਨਹੀਂ ਹੈ। ਇਸ ਨੂੰ ਰਤਾ ਭਰ ਵੀ ਉਸ ਸ਼ਬਦ ਦੇ ਵਿਚਾਰ ਦੀ ਪਤਾ ਨਹੀਂ ਹੈ। ਇਹ ਤਾਂ ਸਿਰਫ ਇਹ ਮਾਇਆ ਜੋ ਹੈ ਇਸ ਨੂੰ, ਇਹ ਜੋ ਵਿਦਿਆ ਜੋ ਹੈ ਇਸ ਨੂੰ ਮਾਇਆ ਦੇ ਜੋੜਨ ਦੇ ਲਈ ਲੱਗਾ ਹੋਇਆ ਹੈ। ਇਸ ਮਾਇਆ, ਇਸ ਵਿਦਿਆ ਦੇ ਰਾਹੀਂ ਆਪਣੇ ਆਪ ਨੂੰ ਨਹੀਂ ਪਛਾਣਦਾ, ਉਸ ਪਰਮਾਤਮਾ ਦਾ ਨਾਮ ਨਹੀਂ ਲੈਂਦਾ ਅਤੇ ਉਹ ਜੋ ਤੱਤ ਹੈ ਉਸ ਨੂੰ ਨਹੀਂ ਖੋਜਦਾ, ਜੋ ਇਸ ਜਨਮ ਦਾ ਮਨੋਰਥ ਹੈ ਉਸ ਨੂੰ ਨਹੀਂ ਵਾਚਦਾ। ਪਾਂਧਾ ਗੁਰਮੁਖ ਆਖੀਐ, ਚਾਟੜਿਆਂ ਮਤ ਦੇ।
ਸਤਿਗੁਰੂ ਜੀ ਉਪਦੇਸ਼ ਕਰਦੇ ਹੋਏ ਚੁਰੰਜਾਵੀਂ ਪੌੜੀ ਦੇ ਵਿੱਚ ਸਾਨੂੰ ਉਪਦੇਸ਼ ਕਰਦੇ ਹਨ ਕਿ ਉਹ ਪਾਂਧਾ ਹੀ ਗੁਰਮੁਖ ਆਖਿਆ ਜਾ ਸਕਦਾ ਹੈ ਜਿਹੜਾ ਚਾਟੜਿਆਂ ਨੂੰ ਮੱਤ ਦਿੰਦਾ। ਕੀ ਮੱਤ ਦਿੰਦਾ ਹੈ? ਨਾਮ ਸਮਾਲੋ ਨਾਮ ਸੰਗਰਹੋ ਲਾਹਾ ਜਗ ਮੈਂ ਲੇ। ਉਹ ਪਾਂਧਾ ਗੁਰਮੁਖ ਆਖੀਏ, ਉਸ ਪਾਂਧੇ ਨੂੰ ਗੁਰਮੁਖ ਆਖਿਆ ਜਾ ਸਕਦਾ ਹੈ ਜਿਹੜਾ ਆਪਣੇ ਵਿਦਿਆਰਥੀਆਂ ਨੂੰ ਇਹ ਮੱਤ ਦਿੰਦਾ ਹੈ। ਇਹ ਮੱਤ ਦੇ ਕੇ ਅਤੇ ਆਪ ਵੀ ਲਾਹਾ ਜਗ ਮੇਲੇ, ਇਸ ਜੱਗ ਦੇ ਵਿੱਚ ਲਾਹਾ ਘੱਟਦਾ ਹੈ। ਕੀ ਮੱਤ ਦਿੰਦਾ ਹੈ? ਨਾਮ ਸਮਾਲੋ, ਨਾਮ ਨੂੰ ਸਦਾ ਚੇਤੇ ਰੱਖੋ, ਨਾਮ ਦੇ ਨਾਲ ਸਦਾ ਜੁੜੋ। ਨਾਮ ਸੰਗਰਹੋ, ਤੇ ਨਾਮ ਦਾ ਧਨ ਹੀ ਇਕੱਠਾ ਕਰੋ। ਇਹ ਦੂਸਰਾ ਧਨ ਜੋ ਹੈ ਇਹ ਸਾਥ ਦੇਣ ਵਾਲਾ ਨਹੀਂ ਹੈ। ਇਹ ਨਾਮ ਨੂੰ ਸੰਗ੍ਰਹੋ। ਇਹੋ ਜਿਹਾ ਪਾਂਧਾ ਗੁਰਮੁਖ ਜੋ ਹੈ ਆਪਣੇ ਵਿਦਿਆਰਥੀਆਂ ਨੂੰ ਉਪਦੇਸ਼ ਦਿੰਦਾ ਹੈ, ਉਹ ਨਾਮ ਦੇ ਨਾਲ ਹੀ ਆਪਣੇ ਵਿਦਿਆਰਥੀਆਂ ਨੂੰ ਜੋੜਦਾ ਹੈ। ਸੱਚੀ ਪੱਟੀ ਸੱਚ ਮਨ ਪੜੀਐ ਸ਼ਬਦ ਸੁਸਾਰ। ਸੱਚੀ ਪੱਟੀ ਸੱਚ ਮਨ, ਜੇ ਉਹ waheguru ਸੱਚ ਜੋ ਹੈ, ਜੋ ਆਦ ਸੱਚ ਹੈ, ਜੁਗਾਦ ਸੱਚ ਹੈ, ਹੈ ਵੀ ਸੱਚ ਹੈ, ਨਾਨਕ ਹੋਸੀ ਵੀ ਸੱਚ, ਉਹ ਸੱਚ ਜੋ ਹੈ ਉਹ ਮਨ ਵਿੱਚ ਵਸ ਜਾਵੇ। ਸੱਚ ਮਨ, ਨੰਨੇ ਨੂੰ ਸਿਹਾਰੀ ਮਨ ਦੇ ਵਿੱਚ, ਉਹ ਸੱਚ ਮਨ ਦੇ ਵਿੱਚ ਵਸ ਜਾਵੇ ਤਾਂ ਸਤਿਗੁਰੂ ਜੀ ਕਹਿੰਦੇ ਹਨ ਇਹ ਹੀ ਸੱਚੀ ਪੱਟੀ ਹੈ, ਇਹੀ ਵਿਦਿਆਰਥੀਆਂ ਨੂੰ ਸੱਚੀ ਪੱਟੀ ਪੜ੍ਹਾਉਣੀ ਹੈ, ਇਹੀ ਵਿਦਿਆਰਥੀਆਂ ਨੂੰ ਸੱਚੀ ਸਿੱਖਿਆ ਹੈ ਕਿ ਸੱਚ ਮਨ, ਮਨ ਦੇ ਵਿੱਚ ਉਹ ਸੱਚ ਵਸ ਜਾਵੇ। ਪੜ੍ਹੀਐ ਸ਼ਬਦ ਸੁਸਾਰ, ਅਤੇ ਉਹ ਸੱਚ ਜੋ ਹੈ ਮਨ ਵਿੱਚ ਤਾਂ ਵਸਦਾ ਹੈ ਜੇ ਸਤਿਗੁਰੂ ਦੇ ਬਖਸ਼ੇ ਹੋਏ ਸ਼ਬਦ ਨੂੰ ਪੜ੍ਹੀਏ। ਜੋ ਸਤਿਗੁਰੂ ਦਾ ਸ਼ਬਦ ਸਾਰ ਹੈ, ਸ੍ਰੇਸ਼ਟ ਹੈ, ਸਾਰੀਆਂ ਹੀ ਬਾਣੀਆਂ ਤੋਂ ਸ੍ਰੇਸ਼ਟ ਸਤਿਗੁਰੂ ਦਾ ਸ਼ਬਦ ਹੈ। ਉਹ ਸਤਿਗੁਰੂ ਦੇ ਸ਼ਬਦ ਨੂੰ ਪੜ੍ਹੇ ਤਾਂ ਫਿਰ ਉਹ waheguru ਜੋ ਹੈ ਉਸ ਦੇ ਮਨ ਦੇ ਵਿੱਚ ਵਸ ਜਾਂਦਾ ਹੈ। ਨਾਨਕ ਸੋ ਪੜਿਆ ਸੋ ਪੰਡਤ ਬੀਨਾ, ਜਿਸ ਰਾਮ ਨਾਮ ਗਲ ਹਾਰ।
ਹੇ ਨਾਨਕ, ਸਤਿਗੁਰੂ ਜੀ ਉਪਦੇਸ਼ ਕਰਦੇ ਹੋਏ ਕਹਿ ਰਹੇ ਹਨ, ਸੋ ਪੜ੍ਹਿਆ, ਉਹ ਪੜ੍ਹਿਆ ਹੋਇਆ ਕਿਹਾ ਜਾ ਸਕਦਾ ਹੈ। ਸੋ ਪੰਡਤ ਹੈ, ਉਹ ਵਿਦਵਾਨ ਹੈ, ਬੀਨਾ ਹੈ, ਸਿਆਣਾ ਹੈ, ਜਿਸ ਰਾਮ ਨਾਮ ਗਲ ਹਾਰ, ਜਿਸ ਦੇ ਗਲ ਦੇ ਵਿੱਚ ਉਸ ਪਰਮਾਤਮਾ ਦੇ ਨਾਮ ਦਾ ਹਾਰ ਪਿਆ ਹੋਇਆ ਹੈ। ਅਰਥਾਤ ਉਹ ਪੰਡਤ ਪੜ੍ਹਿਆ ਹੋਇਆ, ਉਹ ਵਿਦਵਾਨ ਹੈ, ਉਹ ਸਿਆਣਾ ਹੈ, ਜਿਸ ਦੀ ਰਸਨਾ ਦੇ ਉੱਤੇ ਹਰ ਵਕਤ ਹੀ ਉਸ waheguru ਦਾ ਨਾਮ ਹੈ ਅਤੇ ਉਹ waheguru ਦੇ ਨਾਮ ਦੇ ਨਾਲ ਹੀ ਸਦਾ ਜੁੜਿਆ ਰਹਿੰਦਾ ਹੈ ਤੇ ਸਾਰਿਆਂ ਦੇ ਵਿੱਚ ਉਸ waheguru ਦੀ ਜੋਤ ਨੂੰ ਹੀ ਦੇਖਦਾ ਹੈ। ਇਹ ਉਸ ਦੇ ਗਲ ਦੇ ਵਿੱਚ ਰਾਮ ਦੇ ਨਾਮ ਦਾ ਹਾਰ ਹੈ। ਹੋਰ ਹਾਰ ਜੋ ਪਾਣੇ ਉਹ ਵਿਅਰਥ ਹਨ। ਕਈ ਵਾਰ ਇਹ ਫੋਟੋਆਂ ਦੇ ਵਿੱਚ, ਗੁਰੂ ਸਾਹਿਬ ਦੀ ਫੋਟੋਆਂ ਦੇ ਵਿੱਚ ਗਲਾਂ ਦੇ ਵਿੱਚ ਹਾਰ ਪਾਏ ਜਾਂ ਜੂੜੇ ਦੇ ਉੱਤੇ ਦਸਤਾਰ ਦੇ ਵਿੱਚ ਹਾਰ ਪਾਏ ਜਾਂਦੇ ਹਨ, ਬਿਲਕੁਲ ਮਨਮਤ। ਗੁਰੂ ਸਾਹਿਬ ਸਿਰਫ ਹਾਰ ਕਿਸ ਨੂੰ ਕਹਿੰਦੇ ਹਨ? ਗਲ ਦੇ ਵਿੱਚ ਹਾਰ ਪਾਣਾ, ਉਸ ਰਾਮ ਦੇ ਨਾਮ ਦਾ ਗਲ ਦੇ ਵਿੱਚ ਹਾਰ ਪਾਣਾ, ਅਰਥਾਤ ਉਸ ਰਾਮ ਦੇ ਨਾਮ ਦੇ ਨਾਲ ਜੁੜਨਾ, ਉਸ waheguru ਦੇ ਨਾਮ ਨੂੰ ਹੀ ਸਦਾ ਧਿਆਉਣਾ ਅਤੇ ਉਸ waheguru ਦੀ ਜੋਤ ਨੂੰ ਹੀ ਸਾਰਿਆਂ ਦੇ ਅੰਦਰ ਦੇਖਣਾ। ਇਹ ਰਾਮ ਨਾਮ ਗਲ ਹਾਰ, ਇਹ ਰਾਮ ਦਾ ਨਾਮ ਗਲ ਦੇ ਵਿੱਚ ਹਾਰ ਹੈ। ਸੋ ਸਤਿਗੁਰੂ ਜੀ ਉਪਦੇਸ਼ ਕਰਦੇ ਹੋਏ ਕਹਿ ਰਹੇ ਹਨ, ਨਾਨਕ ਸੋ ਪੜਿਆ ਸੋ ਪੰਡਤ ਬੀਨਾ, ਜਿਸ ਰਾਮ ਨਾਮ ਗਲ ਹਾਰ। ਹੇ ਨਾਨਕ, ਉਹੀ ਪੜ੍ਹਿਆ ਹੋਇਆ ਸਮਝੋ, ਉਹੀ ਪੰਡਤ ਸਮਝੋ, ਉਹੀ ਸਿਆਣਾ ਸਮਝੋ ਜਿਸ ਦੇ ਗਲ ਦੇ ਵਿੱਚ ਰਾਮ ਦੇ ਨਾਮ ਦਾ ਹਾਰ ਹੈ। ਤੋ ਸਤਿਗੁਰੂ ਜੀ ਨੇ ਕਿਰਪਾ ਕੀਤੀ ਹੈ, ਬਖਸ਼ਿਸ਼ ਕਰਕੇ ਇਹ ਓੰਕਾਰ ਦੀ ਬਾਣੀ, ਜਿਸ ਦੀਆਂ ਕਿ ਚੁਰੰਜਾ ਪੌੜੀਆਂ ਸਨ, ਇਹ ਓੰਕਾਰ ਦੀ ਬਾਣੀ ਆਪ ਹੀ ਸਿਰ ਉੱਤੇ ਆਪਣਾ ਬਖਸ਼ਿਸ਼ ਭਰਿਆ ਹੱਥ ਰੱਖ ਕੇ ਆਪਾਂ ਸਾਰਿਆਂ ਨੂੰ ਵਿਚਾਰ ਕਰਵਾਈ ਹੈ। ਸਤਿਗੁਰੂ ਜੀ ਦਾ ਕੋਟਾਨ ਕੋਟ ਸ਼ੁਕਰਾਨਾ ਹੈ ਅਤੇ ਸਤਿਗੁਰੂ ਜੀ ਅੱਗੇ ਅਰਦਾਸ ਹੈ ਕਿ ਆਪ ਹੀ ਆਪਣੇ ਭਾਵਨਾ ਦੇ ਅਨੁਸਾਰ ਸਾਡੇ ਕੋਲੋਂ ਆਪ ਹੀ ਵਿਚਾਰ ਕਰਵਾ ਲੈਣ, ਕਿਉਂਕਿ ਅਸੀਂ ਤਾਂ ਸਾਡੀ ਮੱਤ ਥੋੜ੍ਹੀ ਹੈ, ਅਸੀਂ ਗੁਰੂ ਦੇ ਆਸ਼ੇ ਨੂੰ ਨਹੀਂ ਚੰਗੀ ਤਰ੍ਹਾਂ ਸਮਝ ਸਕਦੇ। ਸਤਿਗੁਰੂ ਆਪ ਹੀ ਆਪਣੇ ਆਸ਼ੇ ਅਨੁਸਾਰ ਆਪ ਹੀ ਵਿਚਾਰ ਕਰਵਾ ਲੈਣ, ਇਹੀ ਸਤਿਗੁਰੂ ਅੱਗੇ ਅਰਦਾਸ ਹੈ ਜੀ। ਸਤਿਗੁਰੂ ਕਿਰਪਾ ਕਰਨ, ਸਾਰਿਆਂ ਨੂੰ ਬਾਣੀ ਦੇ ਨਾਲ ਜੋੜਨ। ਇਹ ਸ਼ਬਦ ਜੋ ਸ੍ਰੇਸ਼ਟ ਬਾਣੀ ਹੈ, ਇਹ ਸ਼੍ਰੇਸ਼ਟ ਸ਼ਬਦ ਦੇ ਨਾਲ ਜੁੜ ਕੇ ਸਾਡਾ ਪਾਰ ਉਤਾਰਾ ਹੋ ਸਕਦਾ ਹੈ ਜੀ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।